ਨਾਬਾ ਪੁਲਿਸ ਨੇ 11740 ਨਸ਼ੀਲੀ ਗੋਲੀਆਂ ਤੇ 2 ਲੱਖ ਦੀ ਡਰਗ ਮਨੀ ਸਮੇਤ ਬਾਪ ਅਤੇ ਪੁੱਤ ਨੂੰ ਕੀਤਾ ਗ੍ਰਿਫਤਾਰ ਪੁਲਿਸ ਨੇ ਕੀਤਾ ਵੱਡਾ ਖੁਲਾਸਾ 11740 ਨਸ਼ੀਲੀ ਗੋਲੀਆਂ ਬਰਾਮਦ ਕਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਡੀਐਸਪੀ ਨਾਬਾ ਮਨਦੀਪ ਕੌਰ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਕੀ ਕਿਹਾ ਤੁਸੀਂ ਵੀ ਸੁਣੋ ਇੱਕ ਮਾਨਚੋਕ ਐਸਐਸਪੀ ਸਾਧ ਪਟਿਆਲਾ ਅ ਰਿਗਰੂਸ਼ ਸ਼ਰਮਾ ਜੀ ਆਈਡੀਆ ਕੌਫੀ ਕਰ ਪਟਿਆਲਾ ਉਹਨਾਂ ਦੀ ਅਕਵਾਇ ਹਿੱਟ ਉਹਨਾਂ ਦੇ ਦਸ਼ਾ ਨਰਦੇਸ਼ ਦੇ ਵਿੱਚ ਆ ਉਹਨਾਂ ਦੇ ਦਸ਼ਾ ਨਰਦੇਸ਼ ਦੇ ਤਹਿਤ ਐਸਐਚਓ ਕੁਤਵਾਲੀ ਨਾਬਾ ਅ ਸਰਜੀਵ ਸਿੰਘ ਟੀਮਾ ਉਹਨਾਂ ਨੇ ਇੱਕ ਇਤਲਾ ਮਿਲੀ ਤੇ ਉਹਨਾਂ ਨੂੰ ਕਿ ਫਲਾਨੀ ਜਗ੍ਹਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ ਉੱਥੇ ਇਤਲਾਮ ਮਿਲੀ ਸੀ ਕਿ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ ਉਹ ਕਾਫੀ ਸੇਲ ਹੁੰਦੀਆਂ ਆ ਤੇ ਉਸ ਤੋਂ ਬਾਅਦ ਐਸਐਚਓ ਸਰਪ੍ਰੀਤ ਸਿੰਘ ਦੀ ਐਸਐਚਓ ਕਤਵਾਲੀ ਨਾਪਾ ਉਹਨਾਂ ਨੇ ਡਰੱਗ ਇਨਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ ਆ ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ ਜਿਹੜੇ ਕਿ ਐਨਡੀ ਦੇ ਵਿੱਚ ਹੌਲ ਕਰਦੇ ਆ ਉਹਦੇ ਵਿੱਚ ਹੈਗਿਆ ਜੀ ਡਰਾਮਾਡੋਰ ਕਰਵਲ ਡੈਲ ਜਿਹੜੀਆਂ ਹੈਗੀਆਂ ਉਹ ਦੋਨੋਂ ਹੀ ਐਂਟੀ ਦੇ ਵਿੱਚ ਫਾਲ ਕਰਤੀਆਂ ਤੇ ਉੱਥੋਂ ਸਾਨੂੰ ਦਸ ਪੱਤੇ ਜਿਹੜੇ ਰਿਕਵਰ ਹੋ ਕੇ ਉਸ ਤੋਂ ਬਾਅਦ ਉਹਨਾਂ ਸਾਈ ਦਾ ਜਿਹੜਾ ਬਿਆਨ ਦਿੱਤਾ ਸੀ ਉਹਦੇ ਤਹਿਤ ਅਸੀਂ ਉਹਦੇ ਘਰ ਦੇ ਵਿੱਚ ਗਏ ਤੇ ਘਰ ਦੇ ਨੇ ਪਛਾਣ ਤੋਂ ਬਾਅਦ ਸਾਨੂੰ ਉੱਥੋਂ 11740 ਜਿਹੜੀਆਂ ਸੀ ਉਹ ਜਿਹੜੀਆਂ ਨਸ਼ੇਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਆ ਉਸ ਤੋਂ ਬਾਅਦ ਮਕਦਮਾ ਜਿਹੜਾ ਦਰਜ ਕੀਤਾ ਜੀ ਐਫ ਆਈ ਆਰ ਨੰਬਰ ਹੈਗਾ ਆ 87/25 ਤੇ ਇਹਦੇ ਵਿੱਚ ਅਸੀਂ ਅੰਡਰ ਸੈਕਸ਼ਨ ਜਿਹੜਾ ਹੈਗਾ ਆ 22 29 61 ਤੇ 85 ਜਿਹੜਾ ਉਹ ਲਗਾਇਆ ਹੋਇਆ ਹੈਂਡੀ ਕਰ ਤੇ ਬਾਪ ਬੇਟੇ ਨੇ ਜਿਹੜੇ ਕੰਮ ਕਰਦੇ ਸੀ ਹਾਂਜੀ ਇਹ ਦੋਨੋਂ ਹੀ ਬਾਪ ਬੇਟਾ ਹੈਗਾ ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਤੇ ਪੁੱਤਰ ਪ੍ਰਤਾਪ ਸਿੰਘ

ਇਕ ਨੇ ਟਾਈਮ ਤੋਂ ਕੰਮ ਕਰ ਰੋ ਚੀ ਜੀ ਆ ਇਹਨਾਂ ਤੇ ਜੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ ਉਹ ਪਹਿਲਾਂ ਵੀ ਇੱਕ ਐਂਡੀ ਦੇ ਸੇਮ ਮਕਦਮੇ ਦੇ ਵਿੱਚ ਇਹਦੇ ਤੇ ਪਹਿਲਾਂ ਵੀ ਆ ਗਿਆ ਉਹ ਆਈਪੀ ਡਾਡੇ ਵੀ ਡੇਲ ਤੇ ਵੜ ਗਿਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਹੀ ਸੇਮ ਜਿਹੜਾ ਸੀ ਐਫ ਆਈ ਆਰ ਹੋਈ ਆ ਤੇ ਪੂਰਾ ਪਰਿਵਾਰ ਯ ਮਤਲਬ ਇਨਵੋਲਵ ਆ ਜਿਹੜਾ ਇਹਨਾਂ ਨਾਲ ਸ਼ਹਿਰ ਹੋ ਗਿਆ ਆ ਸਾਹਮਣੇ ਤਾਂ ਹੀ ਆਇਆ ਜਿਹੜੇ ਆ ਬੇਟਾ ਵੀ ਉੱਥੇ ਹੀ ਆ ਮੈਡੀਕਲ ਸ਼ਾਰਟ ਤੇ ਬੈਠਦਾ ਤੇ ਫਾਦਰ ਵੀ ਉੱਥੇ ਹੀ ਬੈਠਦਾ ਆ ਕੱਲਾ ਜਿਹੜਾ ਇਹਦਾ ਪਟਾਤ ਸਿੰਘ ਐ ਇਹਦਾ ਬ੍ਰਦਰ ਜਿਹੜਾ ਉਹ ਵੀ ਸੇਮ ਐਂਟੀਬੀਅਟਿਕਾਂ ਦੇ ਵਿੱਚ ਗੋਲੀਆਂ ਜਿਹੜਾ ਅਸੀਂ ਸ਼ਾਪ ਦੇ ਵਿੱਚ ਰੱਖਦਾ ਸੀ ਵੇਚਦਾ ਸੀ ਤਾਂ ਰੇਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਜਾਂਚਿਤ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰਦੇ ਸੀ ਨੋਜਵਾਨ ਨੂੰ ਕਿਵੇਂ ਕਰਦੇ ਸੀ ਅਹ ਉਹ ਤੱਕ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਉਹ ਅਸੀਂ ਕਰਾਂਗੇ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਇੰਨੀ ਵੱਡੀ ਕਵਾਂਟੀਟੀ ਦੇ ਵਿੱਚ ਉਥੇ ਨਹੀਂ ਰੱਖ ਸਕਦੇ ਇਹ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਬਾਤ ਪਤਾ ਅਕੋਰਡਿੰਗ ਕਿੰਨਾ ਬੜਾ ਹੈ ਜੀ ਕੈਸ਼ ਹੈਗਾ ਜੀ 2 ਲੱਖ 7000 ਅਕੋਰਡਿੰਗ ਟੂ ਰੂਲ ਮੈਡੀਕਲ ਸ਼ਾਪ ਵਾਲੇ ਕਿੰਨਾ ਕੁ ਰੱਖ ਸਕਦੇ ਨੇ ਕੁਆਂਟੀਟੀ ਨਹੀਂ ਡਰਗ ਬਨ ਫਸਤੀ ਦਾ ਤਾਂ ਆ ਜਿੰਨਾ ਤੱਕ ਮੈਨੂੰ ਪਤਾ ਹੈ ਕਿ ਦੂਜੀ ਨਸ਼ੇਦਿਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਣ ਆ ਉਹ ਤੁਸੀਂ ਨਹੀਂ ਰੱਖ ਸਕਦੇ ਮੈਨੂੰ ਲੱਗਾ ਪੁਲਿਸ ਤੋਂ ਬਿਨਾਂ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ ਹਾਂਜੀ ਇਹਦੇ ਵਿੱਚ ਡਰੱਗ ਇਨਫੈਕਟਰ ਜਿਹੜਾ ਪਟਿਆਲੇ ਦਾ ਸੀ ਉਹ ਆਇਆ ਸੀ ਨਾਲ ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਕਿ ਰੇਡ ਕਰਨ ਐਫਐਸਓ ਸਾਹਿਬ ਕਹਿਦੇ ਹੀ ਤੇ ਨਾਲ ਡੀਐਫਪੀ ਸਾਹਿਬ ਵੀ ਇਕਾਈਤੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਤੇ ਨਾਲ ਹਾਂਜੀ ਤੁਸੀਂ ਮੁੜ ਕੇ ਅਸੀਂ ਜਿਹੜਾ ਕੀਤਾ ਹੈਗਾ ਐਨਡੀ ਦੇ ਵਿੱਚ ਆਉਂਦੀਆਂ ਧਰਾਮਾ ਜਿਹੜੀਆਂ 22 ਦੇ ਤਹਿਤ ਜਿਹੜੀ ਐਫਐ ਜਿਹੜੇ ਦਰਜ ਕੀਤੀ ਆ ਹੋਰ ਕੋਈ ਮੈਡੀਕਲ ਜੌਬਸ ਨੂੰ ਕੀ ਇੰਟੀਮੇਸ਼ਨ ਆ ਤੁਹਾਡੇ ਵੱਲੋਂ ਜਿਹੜੀ ਹਜੇ ਵੀ ਇਸ ਤਰ੍ਹਾਂ ਦੇ ਸੰਦੇਸ਼ ਕਰਦੇ ਇਹ ਜ ਸਾਫ ਸਾਫ ਸਾਰਿਆਂ ਨੂੰ ਹੀ ਪਤਾ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੋਈ ਆ ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਆ ਤੇ ਜਿਹੜਾ ਵੀ ਐਦਾਂ ਦੀ ਚੀਜ਼ ਰੱਖੂਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂਗੀ ਕਿ ਜਿਹੜੀਆਂ ਬੈਨ ਹੈਗੀਆਂ ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ राशिया दो लख मतलब तो तो हाँ जी घर हुई दो लख सत हजार मतलब नशा वेच के नशा वेच के ही गोलिया वेच के ही जरा घर मिली